ਪ੍ਰੇਮ ਚੰਦ ਜੀ ਦਾ novel-ਨਿਰਮਲਾ, ਭਾਗ ਚੌਥਾ। ਕਲਿਆਣੀ ਦੇ ਸਾਹਮਣੇ ਹੁਣ ਇੱਕ ਕਠਿਨ ਸਮੱਸਿਆ ਆਣ ਖੜ੍ਹੀ ਹੋਈ। ਪਤੀ ਦੇ ਦੇਹਾਂਤ ਤੋਂ ਬਾਅਦ ਉਹਨੂੰ ਆਪਣੀ ਮਾੜੀ ਹਾਲਤ ਦਾ ਇਹ ਪਹਿਲਾ ਤੇ ਬਹੁਤ ਹੀ ਕੌੜਾ ਅਨੁਭਵ ਹੋਇਆ। ਗਰੀਬ ਵਿਧਵਾ ਦੇ ਲਈ ਇਸ ਤੋਂ ਵੱਡੀ ਹੋਰ ਕੀ ਮੁਸ਼ਕਲ ਹੋ ਸਕਦੀ ਹੈ ਕਿ ਜਵਾਨ ਕੁੜੀ ਸਿਰ 'ਤੇ ਤਲਵਾਰ ਵਾਂਗ ਲਟਕ ਰਹੀ ਹੈ। ਮੁੰਡੇ ਨੰਗੇ ਪੈਰੀਂ ਪੜ੍ਹਨ ਜਾ ਸਕਦੇ ਨੇ, ਚੁੱਲ੍ਹਾ-ਚੌਂਕਾ ਵੀ ਆਪਣੇ ਹੱਥ ਨਾਲ ਕੀਤਾ ਜਾ ਸਕਦਾ ਏ, ਰੁੱਖਾ-ਸੁੱਖਾ ਖਾ ਕੇ ਵੀ ਗੁਜ਼ਾਰਾ ਕੀਤਾ ਜਾ ਸਕਦਾ ਏ, ਝੁੱਗੀ 'ਚ ਦਿਨ ਕੱਟੇ ਜਾ ਸਕਦੇ ਨੇ, ਪਰ ਜਵਾਨ ਕੁੜੀ ਘਰ 'ਚ ਨਹੀਂ ਬਿਠਾਈ ਜਾ ਸਕਦੀ। ਕਲਿਆਣੀ ਨੂੰ ਭਾਲ ਚੰਦਰ 'ਤੇ ਇਸ ਤਰ੍ਹਾਂ ਗੁੱਸਾ ਆਉਂਦਾ ਸੀ ਕਿ ਆਪ ਜਾ ਕੇ ਉਹਦੇ ਮੂੰਹ 'ਤੇ ਕਾਲਖ ਮਲ ਦੇਵੇ, ਸਿਰ ਦੇ ਵਾਲ ਪੱਟ ਦੇਵੇ, ਕਹੇ ਕਿ ਤੂੰ ਆਪਣੀ ਗੱਲ ਤੋਂ ਮੁੱਕਰ ਗਿਆ ਏਂ, ਤੂੰ ਆਪਣੇ ਪਿਓ ਦਾ ਪੁੱਤਰ ਨਹੀਂ। ਪੰਡਤ ਮੋਟੇ ਰਾਮ ਨੇ ਉਹਦੇ ਗੰਦੇ ਵਿਹਾਰ ਦਾ ਸਾਰਾ ਕੱਚਾ ਚਿੱਠਾ ਖੋਲ੍ਹ ਸੁਣਾ ਦਿੱਤਾ ਸੀ। ਉਹ ਇਸੇ ਗੁੱਸੇ 'ਚ ਭਰੀ ਹੋਈ ਬੈਠੀ ਸੀ ਕਿ ਕ੍ਰਿਸ਼ਨਾ ਖੇਡਦੀ ਹੋਈ ਆਈ ਤੇ ਬੋਲੀ, "ਕਿਸ ਦਿਨ ਬਰਾਤ ਆਵੇਗੀ ਅੰਮਾ? ਪੰਡਤ ਜੀ ਤਾਂ ਆ ਗਏ।" ਕਲਿਆਣੀ: ਬਰਾਤ ਦਾ ਸੁਪਨਾ ਦੇਖ ਰਹੀ ਏਂ ਤੂੰ? ਕ੍ਰਿਸ਼ਨਾ: ਉਹੀ ਚੰਦਰ ਤਾਂ ਕਹਿ ਰਿਹਾ ਏ ਕਿ 2-3 ਦਿਨ ਵਿੱਚ ਬਰਾਤ ਆਵੇਗੀ। ਕੀ ਨਹੀਂ ਆਵੇਗੀ ਅੰਮਾ? ਕਲਿਆਣੀ: ਇੱਕ ਵਾਰ ਫੇਰ ਕਹਿ ਦਿੱਤਾ ਨਾ, ਸਿਰ ਕਿਉਂ ਖਾਂਦੀ ਏਂ? ਕ੍ਰਿਸ਼ਨਾ: ਸਭ ਦੇ ਘਰ ਤਾਂ ਬਰਾਤ ਆ ਰਹੀ ਏ, ਸਾਡੇ ਘਰ ਕਿਉਂ ਨਹੀਂ ਆਉਂਦੀ? ਕਲਿਆਣੀ: ਤੇਰੇ ਇੱਥੇ ਜਿਹੜਾ ਬਰਾਤ ਲਿਆਉਣ ਵਾਲਾ ਸੀ, ਉਹਦੇ ਘਰ ਵਿੱਚ ਅੱਗ ਲੱਗ ਗਈ ਏ। ਕ੍ਰਿਸ਼ਨਾ: ਸੱਚ ਅੰਮਾ? ਤਦ ਤਾਂ ਸਾਰਾ ਘਰ ਸੜ ਗਿਆ ਹੋਵੇਗਾ। ਕਿੱਥੇ ਰਹਿੰਦੇ ਹੋਣਗੇ? ਭੈਣ ਕਿੱਥੇ ਜਾ ਕੇ ਰਹੇਗੀ? ਕਲਿਆਣੀ: ਪਾਗਲ ਏਂ, ਤੂੰ ਤਾਂ ਗੱਲ ਹੀ ਨਹੀਂ ਸਮਝਦੀ। ਅੱਗ ਨਹੀਂ ਲੱਗੀ, ਉਹ ਸਾਡੇ ਘਰ ਵਿਆਹ ਨਹੀਂ ਕਰੇਗਾ। ਕ੍ਰਿਸ਼ਨਾ: ਪਰ ਕਿਉਂ ਅੰਮਾ? ਪਹਿਲਾਂ ਤਾਂ ਉੱਥੇ ਠੀਕ ਹੋ ਗਿਆ ਸੀ ਨਾ? ਕਲਿਆਣੀ: ਬਹੁਤ ਸਾਰੇ ਰੁਪਏ ਮੰਗਦੇ ਐ, ਮੇਰੇ ਕੋਲ ਉਹਨੂੰ ਦੇਣ ਲਈ ਰੁਪਏ ਨਹੀਂ ਹੈਗੇ। ਕ੍ਰਿਸ਼ਨਾ: ਕੀ ਬੜੇ ਲਾਲਚੀ ਨੇ ਉਹ, ਅੰਮਾ। ਕਲਿਆਣੀ: ਲਾਲਚੀ ਨਹੀਂ ਤਾਂ ਹੋਰ ਕੀ ਨੇ? ਪੂਰਾ ਕਸਾਈ ਏ, ਨਿਰਦਈ ਏ, ਦਗਾਬਾਜ਼। ਕ੍ਰਿਸ਼ਨਾ: ਤਦ ਤਾਂ ਅੰਮਾ ਬਹੁਤ ਚੰਗਾ ਹੋਇਆ ਕਿ ਉਹਦੇ ਘਰ ਭੈਣ ਦਾ ਵਿਆਹ ਨਹੀਂ ਹੋਇਆ। ਭੈਣ ਉਹਦੇ ਨਾਲ ਕਿਸ ਤਰ੍ਹਾਂ ਰਹਿੰਦੀ? ਇਹ ਤਾਂ ਖੁਸ਼ ਹੋਣ ਦੀ ਗੱਲ ਏ ਅੰਮਾ, ਤੂੰ ਦੁਖੀ ਕਿਉਂ ਹੁੰਦੀ ਏਂ? ਕਲਿਆਣੀ ਨੇ ਪੁੱਤਰੀ ਨੂੰ ਪਿਆਰ ਭਰੀਆਂ ਨਜ਼ਰਾਂ ਨਾਲ ਦੇਖਿਆ। ਉਹਦੇ ਬੋਲ ਕਿੰਨੇ ਸੱਚੇ ਨੇ, ਭੋਲੇ ਸ਼ਬਦਾਂ 'ਚ ਸਮੱਸਿਆ ਦਾ ਕਿੰਨਾ ਸੋਹਣਾ ਹੱਲ ਏ। ਸੱਚਮੁੱਚ ਇਹ ਤਾਂ ਖੁਸ਼ ਹੋਣ ਵਾਲੀ ਗੱਲ ਏ ਕਿ ਇਸ ਤਰ੍ਹਾਂ ਦੇ ਬੁਰੇ ਇਨਸਾਨਾਂ ਨਾਲ ਰਿਸ਼ਤਾ ਨਹੀਂ ਹੋਇਆ। ਦੁਖੀ ਹੋਣ ਦੀ ਤਾਂ ਕੋਈ ਗੱਲ ਹੀ ਨਹੀਂ। ਇਸ ਤਰ੍ਹਾਂ ਦੇ ਬੁਰੇ ਇਨਸਾਨਾਂ 'ਚ ਵਿਚਾਰੀ ਨਿਰਮਲਾ ਦੀ ਪਤਾ ਨਹੀਂ ਕੀ ਹਾਲਤ ਹੁੰਦੀ, ਆਪਣੇ ਨਸੀਬਾਂ ਨੂੰ ਰੋਂਦੀ। ਥੋੜ੍ਹਾ ਜਿਹਾ ਘਿਓ ਦਾਲ 'ਚ ਵੱਧ ਪੈ ਜਾਂਦਾ ਤੇ ਸਾਰੇ ਘਰ 'ਚ ਰੌਲਾ ਪੈ ਜਾਂਦਾ। ਜ਼ਰਾ ਖਾਣਾ ਜ਼ਿਆਦਾ ਪੱਕ ਜਾਂਦਾ ਤਾਂ ਸੱਸ ਦੁਨੀਆ ਸਿਰ 'ਤੇ ਚੁੱਕ ਲੈਂਦੀ।
ਮੁੰਡਾ ਵੀ ਇਸ ਤਰ੍ਹਾਂ ਦਾ ਲਾਲਚੀ ਏ। ਬੜੀ ਚੰਗੀ ਗੱਲ ਹੋਈ, ਨਹੀਂ ਤਾਂ ਵਿਚਾਰੀ ਨੂੰ ਉਮਰ ਭਰ ਰੋਣਾ ਪੈਂਦਾ। ਕਲਿਆਣੀ ਇੱਥੋਂ ਉੱਠੀ ਤਾਂ ਉਹਦਾ ਦਿਲ ਹਲਕਾ ਹੋ ਗਿਆ ਸੀ। ਪਰ ਵਿਆਹ ਤਾਂ ਕਰਨਾ ਹੀ ਸੀ ਤੇ ਹੋ ਸਕੇ ਤਾਂ ਇਸੇ ਸਾਲ, ਨਹੀਂ ਤਾਂ ਦੂਜੇ ਸਾਲ ਫਿਰ ਨਵੇਂ ਸਿਰੇ ਤੋਂ ਤਿਆਰੀਆਂ ਕਰਨੀਆਂ ਪੈਣਗੀਆਂ। ਹੁਣ ਚੰਗੇ ਘਰ ਦੀ ਲੋੜ ਨਹੀਂ ਸੀ, ਚੰਗੇ ਵਰ ਦੀ ਲੋੜ ਨਹੀਂ ਸੀ। ਕਿਸਮਤ ਦੀ ਮਾਰੀ ਨੂੰ ਚੰਗਾ ਘਰ-ਬਾਰ ਕਿੱਥੇ ਮਿਲਦਾ? ਹੁਣ ਤਾਂ ਕਿਸੇ ਤਰ੍ਹਾਂ ਸਿਰ ਦਾ ਬੋਝ ਲਾਹੁਣਾ ਸੀ, ਕਿਸੇ ਤਰ੍ਹਾਂ ਕੁੜੀ ਨੂੰ ਪਾਰ ਲਾਉਣਾ ਸੀ, ਉਹਨੂੰ ਖੂਹ 'ਚ ਸਿੱਟਣਾ ਸੀ। ਇਹ ਰੂਪਵੰਤੀ ਏ, ਇਹ ਗੁਣਵੰਤੀ ਏ, ਚਤਰ ਸਿਆਣੀ ਏ, ਕੁਲੀਨ ਘਰਾਣੇ ਦੀ ਏ। ਤਾਂ ਕੀ ਜੇ ਦਾਜ ਨਹੀਂ? ਤਾਂ ਕੀ ਉਹਦੇ ਸਾਰੇ ਗੁਣ ਦੋਸ਼ ਹੋ ਜਾਂਦੇ ਨੇ? ਦਾਜ ਹੋਵੇ ਤਾਂ ਸਾਰੇ ਦੋਸ਼ ਗੁਣ ਬਣ ਜਾਂਦੇ ਨੇ। ਇਨਸਾਨ ਦਾ ਕੋਈ ਮੁੱਲ ਨਹੀਂ, ਸਿਰਫ਼ ਦਾਜ ਦਾ ਮੁੱਲ ਏ। ਕਿੰਨੀ ਮਾੜੀ ਕਰਮਾਂ ਦੀ ਲੀਲਾ ਏ। ਕਲਿਆਣੀ ਦਾ ਦੋਸ਼ ਕੁਝ ਘੱਟ ਨਹੀਂ ਸੀ। ਅਬਲਾ ਤੇ ਵਿਧਵਾ ਹੋਣਾ ਹੀ ਇਸ ਨੂੰ ਦੋਸ਼ਾਂ ਤੋਂ ਮੁਕਤ ਨਹੀਂ ਕਰ ਸਕਦਾ। ਉਹਨੂੰ ਆਪਣੇ ਮੁੰਡੇ ਆਪਣੀਆਂ ਕੁੜੀਆਂ ਤੋਂ ਜ਼ਿਆਦਾ ਪਿਆਰੇ ਸਨ। ਮੁੰਡੇ ਹਲ ਦੇ ਬਲਦ ਸਨ, ਪੱਠੇ, ਤੂੜੀ, ਖਲ, ਦਾਣੇ 'ਤੇ ਪਹਿਲਾ ਹੱਕ ਉਹਨਾਂ ਦਾ ਏ। ਉਹਨਾਂ ਦੇ ਖਾਣ ਤੋਂ ਜ਼ਿਆਦਾ ਕੁਝ ਬਚੇ ਉਹ ਗਊਆਂ ਦਾ। ਮਕਾਨ ਸੀ, ਕੁਝ ਨਕਦ ਸੀ, ਕਈ ਹਜ਼ਾਰ ਦੇ ਗਹਿਣੇ ਸਨ, ਪਰ ਉਹਨੂੰ ਅਜੇ ਤਾਂ ਦੋ ਮੁੰਡਿਆਂ ਦਾ ਪਾਲਣ-ਪੋਸ਼ਣ ਕਰਨਾ ਸੀ। ਉਹਨਾਂ ਨੂੰ ਪੜ੍ਹਾਉਣਾ-ਲਿਖਾਉਣਾ ਸੀ। ਇੱਕ ਕੁੜੀ ਹੋਰ ਵੀ ਸੀ, ਜਿਹੜੀ ਹੋਰ 4-5 ਸਾਲਾਂ 'ਚ ਵਿਆਹ ਕਰਨ ਜੋਗੀ ਹੋ ਜਾਵੇਗੀ। ਇਸ ਲਈ ਇਹ ਕੋਈ ਵੱਡੀ ਰਕਮ ਦਾਜ 'ਚ ਨਹੀਂ ਸੀ ਦੇ ਸਕਦੀ। ਆਖ਼ਰ ਮੁੰਡਿਆਂ ਨੂੰ ਵੀ ਕੁਝ ਚਾਹੀਦਾ ਏ। ਉਹ ਕੀ ਸਮਝਣਗੇ ਕਿ ਸਾਡਾ ਵੀ ਕੋਈ ਪਿਓ ਸੀ। ਪੰਡਤ ਮੋਟੇ ਰਾਮ ਨੂੰ ਲਖਨਊ ਤੋਂ ਮੁੜਿਆਂ 15 ਦਿਨ ਬੀਤ ਚੁੱਕੇ ਸਨ। ਮੁੜਨ ਤੋਂ ਬਾਅਦ ਦੂਜੇ ਹੀ ਦਿਨ ਉਹ ਵਰ ਦੀ ਭਾਲ 'ਚ ਨਿਕਲ ਪਏ ਸਨ। ਉਹਨਾਂ ਨੇ ਪੱਕਾ ਨਿਸ਼ਚੇ ਕੀਤਾ ਸੀ ਕਿ ਮੈਂ ਲਖਨਊ ਵਾਲਿਆਂ ਨੂੰ ਦਗਾ ਦੇਵਾਂਗਾ ਕਿ ਸੰਸਾਰ 'ਚ ਤੁਸੀਂ ਹੀ ਇਕੱਲੇ ਨਹੀਂ ਹੋ, ਤੁਹਾਡੇ ਜਿਹੇ ਹੋਰ ਵੀ ਕਿੰਨੇ ਹੀ ਪਏ ਨੇ। ਕਲਿਆਣੀ ਰੋਜ਼ ਦਿਨ ਗਿਣਿਆ ਕਰਦੀ ਸੀ। ਅੱਜ ਉਹਨੇ ਉਹਨਾਂ ਨੂੰ ਪੱਤਰ ਲਿਖਣ ਦਾ ਨਿਸ਼ਚੇ ਕੀਤਾ ਤੇ ਕਲਮ ਦਵਾਤ ਲੈ ਕੇ ਬੈਠੀ ਹੀ ਸੀ ਕਿ ਪੰਡਤ ਮੋਟੇ ਰਾਮ ਆ ਗਏ। ਕਲਿਆਣੀ: ਆਓ ਪੰਡਤ ਜੀ, ਮੈਂ ਤਾਂ ਤੁਹਾਨੂੰ ਪੱਤਰ ਲਿਖਣ ਲੱਗੀ ਸੀ, ਕਦ ਵਾਪਸ ਆਏ? ਮੋਟੇ ਰਾਮ: ਵਾਪਸ ਤਾਂ ਸਵੇਰੇ ਹੀ ਆ ਗਈ ਸੀ, ਪਰ ਉਸ ਵੇਲੇ ਇੱਕ ਸੇਠ ਦੇ ਘਰੋਂ ਸੱਦਾ ਆ ਗਿਆ। ਕਈ ਦਿਨਾਂ ਤੋਂ ਤਾਰ ਮਾਲ ਨਹੀਂ ਮਿਲਿਆ ਸੀ। ਮੈਂ ਕਿਹਾ ਕਿ ਚਲੋ ਨਾਲੋਂ ਨਾਲ ਇਹ ਵੀ ਕੰਮ ਨਿਬੇੜਦਾ ਚੱਲਾਂ। ਹੁਣੇ ਹੀ ਉੱਥੋਂ ਵਾਪਸ ਆ ਰਿਹਾ ਸੀ, ਕੋਈ 500 ਬ੍ਰਾਹਮਣਾਂ ਦੀ ਪੰਗਤ 'ਚ ਸੀ। ਕਲਿਆਣੀ: ਕੁਝ ਕੰਮ ਵੀ ਹੋਇਆ ਕਿ ਵਾਟ ਹੀ ਤੈਅ ਕਰਨੀ ਪਈ? ਮੋਟੇ ਰਾਮ: ਕੰਮ ਕਿਉਂ ਨਹੀਂ ਹੋਵੇਗਾ? ਭਲਾ ਇਹ ਵੀ ਕੋਈ ਗੱਲ ਹੈ? ਪੰਜ ਥਾਂ ਗੱਲ ਕਰਕੇ ਆਇਆ ਹਾਂ, ਪੰਜਾਂ ਦੀ ਨਕਲ ਲਿਆਇਆ ਹਾਂ। ਉਹਨਾਂ ਵਿੱਚੋਂ ਤੁਸੀਂ ਚਾਹੇ ਜਿਹਨੂੰ ਮਰਜ਼ੀ ਪਸੰਦ ਕਰ ਲਵੋ। ਇਹ ਦੇਖੋ, ਇਸ ਮੁੰਡੇ ਦਾ ਪਿਓ ਡਾਕ ਦੇ ਮਹਿਕਮੇ ਵਿੱਚ 100 ਰੁਪਏ 'ਤੇ ਨੌਕਰ ਹੈ। ਮੁੰਡਾ ਅਜੇ ਕਾਲਜ ਵਿੱਚ ਪੜ੍ਹਦਾ ਹੈ, ਪਰ ਨੌਕਰੀ ਦਾ ਭਰੋਸਾ ਪੱਕਾ ਹੈ। ਘਰ ਵਿੱਚ ਕੋਈ ਜਾਇਦਾਦ ਨਹੀਂ, ਮੁੰਡਾ ਹੋਣਹਾਰ ਲੱਗਦਾ ਹੈ, ਖਾਨਦਾਨ ਵੀ ਚੰਗਾ ਹੈ। 2000 'ਚ ਗੱਲ ਤੈਅ ਹੋ ਜਾਵੇਗੀ। ਮੰਗਦੇ ਤਾਂ ਇਹ 3000 ਨੇ।
ਕਲਿਆਣੀ: ਮੁੰਡੇ ਦਾ ਕੋਈ ਭਰਾ ਏ? ਮੋਟੇ ਰਾਮ: ਨਹੀਂ, ਪਰ ਤਿੰਨੇ ਭੈਣਾਂ ਨੇ ਤੇ ਤਿੰਨੇ ਹੀ ਕੁਆਰੀਆਂ ਨੇ। ਮਾਤਾ ਜਿਉਂਦੀ ਏ। ਚੰਗਾ, ਹੁਣ ਦੂਸਰੀ ਨਕਲ ਦੇਖੋ। ਇਹ ਮੁੰਡਾ ਰੇਲ 'ਚ 50 ਰੁਪਏ ਮਹੀਨਾ ਕਮਾਉਂਦਾ ਏ। ਮਾਂ-ਬਾਪ ਨਹੀਂ ਰਹੇ। ਬਹੁਤ ਹੀ ਰੂਪਵਾਨ, ਸੁਸ਼ੀਲ ਤੇ ਸਰੀਰ ਤੋਂ ਖੂਬ ਤਕੜਾ ਤੇ ਕਸਰਤੀ ਜਵਾਨ ਏ, ਪਰ ਖਾਨਦਾਨ ਚੰਗਾ ਨਹੀਂ। ਕੋਈ ਕਹਿੰਦਾ ਏ ਮਾਂ ਨੈਣ ਸੀ, ਕੋਈ ਕਹਿੰਦਾ ਹੈ ਠਕੁਰਾਈਨ। ਪਿਓ ਕਿਸੇ ਰਿਆਸਤ 'ਚ ਮੁਖਤਿਆਰ ਸਨ। ਘਰ ਵਿੱਚ ਥੋੜ੍ਹੀ ਜਿਹੀ ਜ਼ਮੀਨ ਜਾਇਦਾਦ ਹੈ, ਪਰ ਉਸ 'ਤੇ ਕਈ ਹਜ਼ਾਰ ਦਾ ਖਰਚ ਏ। ਉੱਥੇ ਕੁਝ ਲੈਣਾ ਦੇਣਾ ਨਹੀਂ ਪਵੇਗਾ। ਉਮਰ ਕੋਈ 20 ਕੁ ਸਾਲ ਹੋਵੇਗੀ। ਕਲਿਆਣੀ: ਖਾਨਦਾਨ 'ਚ ਦਾਗ ਨਾ ਹੁੰਦਾ ਤਾਂ ਮਨਜ਼ੂਰ ਕਰ ਲੈਂਦੀ, ਦੇਖ ਕੇ ਮੱਖੀ ਨਹੀਂ ਨਿਗਲੀ ਜਾਂਦੀ। ਮੋਟੇ ਰਾਮ: ਇਹ ਤੀਸਰੀ ਨਕਲ ਦੇਖੋ। ਇਹ ਜ਼ਿਮੀਂਦਾਰਾਂ ਦਾ ਮੁੰਡਾ ਹੈ, ਕੋਈ 1000 ਸਾਲਾਨਾ ਮੁਨਾਫ਼ਾ ਹੈ। ਕੁਝ ਖੇਤੀਬਾੜੀ ਵੀ ਹੁੰਦੀ ਹੈ। ਮੁੰਡਾ ਪੜ੍ਹਿਆ ਲਿਖਿਆ ਤੇ ਥੋੜ੍ਹਾ ਹੀ ਹੈ, ਪਰ ਕਚਹਿਰੀ ਅਦਾਲਤ ਦੇ ਕੰਮਾਂ ਨੂੰ ਹੁਸ਼ਿਆਰ ਹੈ, ਦਹਾਜੂ ਹੈ। ਪਹਿਲੀ ਇਸਤਰੀ ਨੂੰ ਮਰਿਆਂ 2 ਸਾਲ ਹੋ ਗਏ ਨੇ। ਉਸ ਤੋਂ ਕੋਈ ਸੰਤਾਨ ਨਹੀਂ, ਪਰ ਰਹਿਣ-ਸਹਿਣ ਚੰਗਾ ਸੋਹਣਾ ਹੈ। ਪੀਹਣ ਕੁੱਟਣ ਦਾ ਕੰਮ ਘਰ ਵਿੱਚ ਹੀ ਹੁੰਦਾ ਏ। ਕਲਿਆਣੀ: ਕੁਝ ਦਾਜ ਮੰਗਦੇ ਨੇ? ਮੋਟੇ ਰਾਮ: ਇਸ ਦੀ ਕੁਝ ਨਾ ਪੁੱਛੋ, 4000 ਸੁਣਦੇ ਹਾਂ। ਚੰਗਾ, ਇਹ ਚੌਥੀ ਨਕਲ ਦੇਖੋ। ਮੁੰਡਾ ਵਕੀਲ ਹੈ, ਉਮਰ ਕੋਈ 35 ਸਾਲ ਹੋਵੇਗੀ, 300-400 ਦੀ ਆਮਦਨੀ ਹੈ। ਪਹਿਲੀ ਇਸਤਰੀ ਮਰ ਚੁੱਕੀ ਹੈ, ਉਸ ਤੋਂ ਤਿੰਨ ਮੁੰਡੇ ਵੀ ਨੇ। ਆਪਣਾ ਘਰ ਬਣਾਇਆ ਹੈ, ਕੁਝ ਜਾਇਦਾਦ ਵੀ ਖਰੀਦੀ ਹੈ। ਇੱਥੇ ਵੀ ਲੈਣ ਦੇਣ ਦਾ ਝਗੜਾ ਨਹੀਂ ਹੈ। ਕਲਿਆਣੀ: ਖਾਨਦਾਨ ਕਿਸ ਤਰ੍ਹਾਂ ਦਾ ਹੈ? ਮੋਟੇ ਰਾਮ: ਬਹੁਤ ਹੀ ਚੰਗਾ, ਪੁਰਾਣੇ ਰਿਹਾਇਸ਼ੀ ਨੇ। ਚੰਗਾ, ਇਹ ਪੰਜਵੀਂ ਨਕਲ ਦੇਖੋ। ਪਿਓ ਦਾ ਛਾਪੇਖਾਨਾ ਹੈ। ਪੜ੍ਹਿਆ ਤਾਂ BA ਤੱਕ ਹੈ, ਪਰ ਉਸ ਛਾਪੇਖਾਨੇ 'ਚ ਕੰਮ ਕਰਦਾ ਹੈ। ਉਮਰ 18 ਸਾਲ ਦੀ ਹੋਵੇਗੀ। ਘਰ 'ਚ ਪ੍ਰੈਸ ਦੇ ਛੁੱਟ ਹੋਰ ਕੋਈ ਜਾਇਦਾਦ ਨਹੀਂ। ਜਾਇਦਾਦ ਨਾ ਹੁੰਦਿਆਂ ਵੀ ਕੋਈ ਕਰਜ਼ਾ ਸਿਰ 'ਤੇ ਨਹੀਂ ਹੈ। ਖਾਨਦਾਨ ਨਾ ਬਹੁਤਾ ਚੰਗਾ ਹੈ ਤੇ ਨਾ ਮਾੜਾ। ਮੁੰਡਾ ਬਹੁਤ ਸੁੰਦਰ ਤੇ ਚਰਿੱਤਰਵਾਨ ਹੈ, ਪਰ 1000 ਤੋਂ ਘੱਟ ਮਾਮਲਾ ਤੈਅ ਨਹੀਂ ਹੋਵੇਗਾ। ਮੰਗਦੇ ਤਾਂ ਉਹ 3000 ਨੇ। ਹੁਣ ਦੱਸੋ, ਕਿਹੜਾ ਪਸੰਦ ਕਰਦੇ ਹੋ? ਕਲਿਆਣੀ: ਤੁਹਾਨੂੰ ਸਭ ਤੋਂ ਜ਼ਿਆਦਾ ਕਿਹੜਾ ਪਸੰਦ ਹੈ? ਮੋਟੇ ਰਾਮ: ਮੈਨੂੰ ਤਾਂ ਦੋ ਵਰ ਪਸੰਦ ਨੇ। ਇੱਕ ਉਹ ਜਿਹੜਾ ਰੇਲਵੇ 'ਚ ਕੰਮ ਕਰਦਾ ਹੈ ਤੇ ਦੂਜਾ ਜਿਹੜਾ ਛਾਪੇਖਾਨੇ 'ਚ ਕੰਮ ਕਰਦਾ ਹੈ। ਕਲਿਆਣੀ: ਪਰ ਪਹਿਲੇ ਦੇ ਖਾਨਦਾਨ 'ਚ ਤਾਂ ਤੁਸੀਂ ਨੁਕਸ ਦੱਸਦੇ ਹੋ। ਮੋਟੇ ਰਾਮ: ਹਾਂ, ਇਹ ਨੁਕਸ ਤਾਂ ਹੈ। ਛਾਪੇਖਾਨੇ ਵਾਲੇ ਨੂੰ ਹੀ ਰਹਿਣ ਦਿਓ। ਕਲਿਆਣੀ: ਇੱਥੇ 1000 ਦੇਣ ਨੂੰ ਕਿੱਥੋਂ ਆਉਣਗੇ? 1000 ਤਾਂ ਤੁਹਾਡਾ ਅੰਦਾਜ਼ਾ ਹੈ, ਸ਼ਾਇਦ ਉਹ ਹੋਰ ਮੂੰਹ ਅੱਡਣ। ਤੁਸੀਂ ਤਾਂ ਇਸ ਘਰ ਦੀ ਹਾਲਤ ਦੇਖ ਹੀ ਰਹੇ ਹੋ। ਰੋਟੀ ਮਿਲਦੀ ਜਾਵੇ, ਇਹ ਬੜੀ ਗੱਲ ਹੈ। ਰੁਪਏ ਕਿੱਥੋਂ ਆਉਣਗੇ? ਜ਼ਿਮੀਂਦਾਰ ਸਾਹਿਬ 4000 ਸੁਣਾਉਂਦੇ ਨੇ। ਡਾਕ ਬਾਬੂ ਵੀ 2000 ਦਾ ਸਵਾਲ ਕਰਦੇ ਨੇ। ਇਹਨਾਂ ਨੂੰ ਜਾਣ ਦਿਓ, ਬਸ ਵਕੀਲ ਸਾਹਿਬ ਹੀ ਬਚੇ ਨੇ। 35 ਸਾਲ ਦੀ ਉਮਰ ਕੋਈ ਜ਼ਿਆਦਾ ਨਹੀਂ, ਇਹਨਾਂ ਨੂੰ ਹੀ ਕਿਉਂ ਨਾ ਰੱਖੀਏ? ਮੋਟੇ ਰਾਮ: ਤੁਸੀਂ ਖੂਬ ਸੋਚ ਵਿਚਾਰ ਲਵੋ, ਮੈਂ ਤਾਂ ਤੁਹਾਡੀ ਮਰਜ਼ੀ ਦਾ ਤਾਬੇਦਾਰ ਹਾਂ। ਜਿੱਥੇ ਕਹੋਗੇ ਉੱਥੇ ਜਾ ਕੇ ਪੱਕਾ ਕਰ ਆਵਾਂਗਾ, ਪਰ 1000 ਦਾ ਮੂੰਹ ਨਾ ਦੇਖੋ। ਛਾਪੇਖਾਨੇ ਵਾਲਾ ਮੁੰਡਾ ਰਤਨ ਏ, ਉਹਦੇ ਨਾਲ ਕੰਨਿਆ ਦਾ ਜੀਵਨ ਸਫਲ ਹੋਵੇਗਾ।
ਜਿਸ ਤਰ੍ਹਾਂ ਇਹ ਰੂਪ ਤੇ ਗੁਣ ਦੀ ਪੂਰੀ ਏ, ਉਸ ਤਰ੍ਹਾਂ ਹੀ ਮੁੰਡਾ ਸੁੰਦਰ ਤੇ ਸੁਸ਼ੀਲ ਹੈ। ਕਲਿਆਣੀ: ਪਸੰਦ ਤਾਂ ਮੈਨੂੰ ਵੀ ਇਹੀ ਹੈ ਮਹਾਰਾਜ, ਪਰ ਰੁਪਏ ਕਿਸ ਦੇ ਘਰ ਤੋਂ ਆਉਣ? ਕੌਣ ਦੇਣ ਵਾਲਾ ਏ? ਹੈ ਕੋਈ ਦਾਨੀ? ਖਾਣ ਵਾਲੇ ਖਾ ਪੀ ਕੇ ਦੌੜ ਗਏ, ਹੁਣ ਕਿਸੇ ਦੀ ਸੂਰਤ ਵਿਖਾਈ ਨਹੀਂ ਦਿੰਦੀ। ਪਰ ਹੋਰ ਮੈਨੂੰ ਹੀ ਬੁਰਾ ਮੰਨਦੇ ਨੇ ਕਿ ਸਾਨੂੰ ਕੱਢ ਦਿੱਤਾ। ਜਿਹੜੀ ਗੱਲ ਆਪਣੇ ਵੱਸ ਦੇ ਬਾਹਰ ਹੈ, ਉਹਦੇ ਲਈ ਹੱਥ ਕਿਉਂ ਅੱਡੀਏ? ਸੰਤਾਨ ਕਿਹਨੂੰ ਪਿਆਰੀ ਨਹੀਂ ਹੁੰਦੀ? ਕੌਣ ਉਹਨੂੰ ਦੁਖੀ ਸੁਖੀ ਨਹੀਂ ਦੇਖਣਾ ਚਾਹੁੰਦਾ? ਪਰ ਕੁਝ ਆਪਣੇ ਇਖਤਿਆਰ 'ਚ ਵੀ ਹੋਵੇ। ਤੁਸੀਂ ਭਗਵਾਨ ਦਾ ਨਾਂ ਲੈ ਕੇ ਵਕੀਲ ਸਾਹਬ ਨੂੰ ਟਿੱਕਾ ਕਰ ਆਓ। ਉਮਰ ਕੁਝ ਜ਼ਿਆਦਾ ਏ, ਪਰ ਮਰਨਾ ਜਿਉਣਾ ਕਿਸਮਤ ਦੇ ਹੱਥ ਹੈ। 35 ਸਾਲ ਦਾ ਆਦਮੀ ਬੁੱਢਾ ਨਹੀਂ ਕਹਾਉਂਦਾ। ਜੇਕਰ ਕੁੜੀ ਦੀ ਕਿਸਮਤ 'ਚ ਸੁੱਖ ਹੈ ਤਾਂ ਜਿੱਥੇ ਜਾਵੇਗੀ ਸੁਖੀ ਹੀ ਰਹੇਗੀ। ਦੁੱਖ ਭੋਗਣਾ ਏ ਤਾਂ ਜਿੱਥੇ ਜਾਏਗੀ ਦੁੱਖ ਭੋਗੇਗੀ। ਸਾਡੀ ਨਿਰਮਲਾ ਨੂੰ ਬੱਚਿਆਂ ਨਾਲ ਪਿਆਰ ਏ। ਉਹਨਾਂ ਦੇ ਬੱਚਿਆਂ ਨੂੰ ਆਪਣਾ ਸਮਝੇਗੀ। ਤੁਸੀਂ ਸਭ ਮਹੂਰਤ ਦੇਖ ਕੇ ਟਿੱਕਾ ਕਰ ਆਓ। ਧੰਨਵਾਦ। ਚੱਲਦਾ ਹੈ।